ਇੱਕ ਵਾਰ ਨਾ ਇੱਕ ਸੇਠ ਸੀ।
ਹਾਂਜੀ।
ਉਹ ਸੇਠ ਕਹਿੰਦਾ ਵੀ ਆਪਦੇ ਮੁੰਡੇ ਨੂੰ ਕਹਿੰਦਾ ਵੀ ਮੈਂ ਤਾਂ ਬਹੁਤ ਮਤਲਬ ਉਹਦਾ ਕੰਮ ਕੀਤਾ, ਬਹੁਤ ਤਰੱਕੀ ਕੀਤੀ, ਚੰਗਾ ਸੀ ਉਹ ਕੰਮ ਉਹਦਾ ਚੰਗਾ ਚੱਲਦਾ ਸੀ।
ਹਾਂਜੀ। ਹਾਂਜੀ। ਹਾਂਜੀ।
ਉਹ ਕਹਿੰਦਾ ਵੀ ਤੂੰ ਗੱਲਾਂ ਸੁਣ ਲੈ ਮੇਰੀਆਂ ਚਾਰ, ਜੇ ਤੂੰ ਤਰੱਕੀ ਕਰਨੀ ਆ, ਤੂੰ ਕਾਮਯਾਬ ਰਹਿਣਾ ਲਾਈਫ ਦੇ ਵਿੱਚ, ਤੂੰ ਕਹਿੰਦਾ ਮਤਲਬ ਐਂ ਕਰੀਂ, ਜਦੋਂ ਦੁਕਾਨ ਤੇ ਆਉਣਾ ਛਾਵੇਂ ਛਾਵੇਂ ਜਾਣਾ ਤੇ ਛਾਵੇਂ ਛਾਵੇਂ ਵਾਪਸ ਆਉਣਾ।
ਹਾਂਜੀ। ਹਾਂਜੀ।
ਉਹਨੇ ਲਿਖ ਲਿਆ, ਕਹਿੰਦਾ ਵੀ ਛਾਵੇਂ ਛਾਵੇਂ ਜਾਣਾ ਤੇ ਛਾਵੇਂ ਛਾਵੇਂ ਵਾਪਸ ਆਉਣਾ, ਨੋਟ ਕਰ ਲਿਆ।
ਅੱਛਾ ਜੀ। ਅੱਛਾ ਜੀ।
ਆਹ ਦੂਜੀ ਗੱਲ, ਮਤਲਬ ਜੇ ਤੇਥੋਂ ਕੋਈ ਉਧਾਰ ਲੈਣ ਆਵੇ ਜਾਂ ਕੋਈ ਪੈਸਾ ਟਕਾ ਲੱਭੇ, ਮੋੜਨਾ ਨਹੀਂ,
ਅੱਛਾ ਜੀ।
ਮੋੜਨਾ ਕਿਸੇ ਨੂੰ ਨਹੀਂ, ਜਵਾਬ ਨਹੀਂ ਦੇਣਾ ਕਿਸੇ ਨੂੰ।
ਹਾਂਜੀ ਜੀ।
ਉਹ ਕਹਿੰਦਾ ਠੀਕ ਆ ਵੀ ਕਿਸੇ ਨੂੰ ਮੋੜਨਾ ਨਹੀਂ, ਉਧਾਰ ਦੇਣਾ।
ਤੇ ਘਰ ਮੰਗਣ ਨਹੀਂ ਜਾਣਾ।
ਹਾਂ, ਘਰ ਤੇ ਪੈਸੇ ਮਤਲਬ ਘਰ ਕਿਸੇ ਤੋਂ ਮੰਗਣ ਜਾਣਾ ਨਹੀਂ।
ਠੀਕ ਜੀ।
ਕਹਿੰਦਾ ਠੀਕ ਹੈ ਵੀ ਨਹੀਂ ਜਾਂਦੇ ਮੰਗਣ, ਉਧਾਰ ਦੇ ਦੇਣਾ, ਮੰਗਣ ਨਹੀਂ ਜਾਣਾ।
ਹਾਂਜੀ। ਅੱਛਾ ਜੀ।
ਤੀਸਰਾ ਕਹਿੰਦਾ ਜਦੋਂ ਕਿਤੇ ਬਾਈ ਜਾਵੇ, ਜ਼ਿਆਦਾ ਹੀ ਗੱਲ ਹੋ ਜਾਵੇ, ਤੇਰੇ ਕੋਲੇ ਪੈਸੇ ਨਾ ਹੀ ਰਹਿਣ, ਕੁਛ ਨਾ ਰਹੇ, ਤਾਂ ਮਤਲਬ ਤੰਗੀ ਆ ਜਾਵੇ ਪੈਸੇ ਵੱਲੋਂ, ਤਾਂ ਆਪਣੇ ਘਰ ਦੇ ਨਾਲ ਜਿਹੜੀ ਮਸੀਤ ਹੈ, ਚਾਰ ਵਜੇ ਬਨੇਰਾ ਪੱਟ ਲਈ।
ਹਾਂਜੀ। ਅੱਛਾ ਜੀ।
ਘਰ ਦੇ ਨਾਲ ਜਿਹੜੀ ਮਸੀਤ ਹੈ, ਚਾਰ ਵਜੇ ਉਹਦਾ ਬਨੇਰਾ ਪੱਟ ਲਈ।
ਠੀਕ ਜੀ।
ਉਹ ਕਹਿੰਦਾ ਠੀਕ ਹੈ ਵੀ ਚਾਰ ਵਜੇ ਮਸੀਤ ਦਾ ਬਨੇਰਾ ਪੱਟ ਲੈਣਾ ਜੇ ਲੋੜ ਪਵੇ।
ਠੀਕ ਜੀ।
ਚੌਥਾ ਕਹਿੰਦਾ ਵੀ ਜੇ ਕਿਤੇ ਬਾਈ ਜਾਵੇ ਘਰ ਵਾਲੀ ਨੂੰ ਕੁੱਟਣਾ ਹੋਵੇ, ਘਰ ਵਾਲੀ ਕੁੱਟੀ ਤਾਂ ਰੱਸੇ ਨਾਲ ਬੰਨ੍ਹ ਕੇ ਕੁੱਟੀ, ਇੱਦਾਂ ਨਾ।
ਹਾਂਜੀ। ਅੱਛਾ ਜੀ।
ਉਹ ਕਹਿੰਦਾ ਠੀਕ ਹੈ। ਉਹਨੇ ਚਾਰੇ ਗੱਲਾਂ ਲੜ ਬੰਨ੍ਹ ਲਈਆਂ, ਲਿਖ ਲਈਆਂ, ਨੋਟ ਕਰ ਲਈਆਂ।
ਜੀ।
ਹੁਣ ਅੱਜ ਭਲਕ ਥੋੜ੍ਹੇ ਦਿਨਾਂ ਬਾਅਦ ਬਾਪੂ ਚੜ੍ਹਾਈ ਕਰ ਗਿਆ।
ਜੀ।
ਉਹਨੇ ਹੁਣ ਬਾਪੂ ਦੀ ਗੱਲਾਂ ਤੇ ਪੂਰਾ ਉਤਰਨਾ ਸੀ ਖਰਾ।
ਹਾਂਜੀ।
ਤੇ ਜਦੋਂ ਉਹਨੇ ਕਿਹਾ ਵੀ ਬਾਪੂ ਨੇ ਕਿਹਾ ਸੀ ਛਾਵੇਂ ਛਾਵੇਂ ਜਾਣਾ ਤੇ ਛਾਵੇਂ ਛਾਵੇਂ ਆਉਣਾ, ਉਹਨੇ ਕੀ ਕੀਤਾ, ਘਰ ਤੋਂ ਲੈ ਕੇ ਦੁਕਾਨ ਤੱਕ ਦੂਰੀ ਵਾਹਵਾ ਸੀ, ਦੁਕਾਨ ਵਾਹਵਾ ਦੂਰ ਸੀ, ਉੱਥੇ ਚਾਨਣੀਆਂ ਲਵਾਤੀਆਂ, ਜਾਂ ਇਹ ਕਹਿ ਦੋ ਵੀ ਸ਼ੈੱਡ ਪਵਾਤਾ, ਹਨਾ, ਵੀ ਛਾਵੇਂ ਛਾਵੇਂ ਜਾਇਆ ਕਰਾਂਗੇ, ਛਾਵੇਂ ਛਾਵੇਂ ਆਇਆ ਕਰਾਂਗੇ।
ਹਾਂਜੀ। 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 ਅੱਛਾ ਜੀ। ਜੀ।
ਉਹਨੇ ਉਹ ਲਵਾਤੀਆਂ, ਜਾਂ ਚਾਨਣੀਆਂ ਕਹਿ ਲਓ ਜਾਂ ਸ਼ੈੱਡ ਪਵਾਤਾ, ਕੁਛ ਵੀ ਕਰ ਲਾ, ਛਾਂ ਬਣਾਤੀ ਉੱਥੋਂ ਤੱਕ।
ਠੀਕ ਜੀ।
ਤੇ ਪੈਸਾ ਜਿਹੜਾ ਕੋਈ ਮੰਗਿਆ ਕਰੇ ਦੇ ਦਿਆ ਕਰੇ, ਕੋਈ ਉਧਾਰ ਲੈਣਾ ਹੁੰਦਾ ਦੇ ਤਾਂ, ਮੋੜਦਾ ਕਿਸੇ ਨੂੰ ਨਹੀਂ ਸੀ।
ਹਾਂਜੀ। ਅੱਛਾ। ਹਾਂਜੀ।
ਤੇ ਚੱਲਦਾ ਰਿਹਾ ਏ।
ਹਾਂਜੀ।
ਹੁਣ ਲੋਕਾਂ ਨੂੰ ਪਤਾ ਲੱਗ ਗਿਆ ਵੀ ਉਹ ਕਿਸੇ ਤੋਂ ਕੁਝ ਮੰਗਦਾ ਹੀ ਨਹੀਂ, ਕੋਈ ਰੱਖਦਾ ਹੀ ਨਹੀਂ, ਕਿਤੇ ਤਾਂ ਮੰਗਣ ਘਰੇ ਵੀ ਨਹੀਂ ਆਉਂਦਾ, ਤੇ ਲੋਕੀ ਜਾਇਆ ਕਰਨ, ਉਹ ਤਾਂ ਬਈ ਗੱਲਾਂ ਖਾਲੀ ਹੋ ਗਿਆ, ਵਿਹਲਾ ਹੋ ਗਿਆ।
<laughs> ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹੁਣ ਉਹਨੇ ਦੇਖਿਆ ਵੀ ਆਹ ਤਾਂ ਪੰਗਾ ਹੀ ਪੈ ਗਿਆ, ਹੁਣ ਖਾਲੀ ਹੋ ਗਿਆ, ਵਿਹਲੇ ਹੋ ਗਏ ਨਾ।
ਅ,
ਉਹਨੇ ਸੋਚਿਆ ਵੀ ਹੁਣ ਕੀ ਕੀਤਾ ਜਾਵੇ।
ਹਾਂਜੀ।
ਉਹਨੇ ਦੇਖਿਆ ਵੀ ਕੋਈ ਹੱਲ ਨਹੀਂ।
ਹਾਂਜੀ।
ਉਹਨੇ ਕੀ ਕੀਤਾ, ਜਾ ਕੇ ਮਸੀਤ ਦਾ ਬਨੇਰਾ ਪੱਟ ਲਿਆ।
ਅੱਛਾ ਜੀ।
ਵੀ ਬਾਪੂ ਨੇ ਕਿਹਾ ਬਨੇਰਾ ਪੱਟ ਲਿਆ।
ਹਾਂਜੀ।
ਤੇ ਉਹ ਹੁਣ ਮੁਸਲਮਾਨ ਭਾਈ ਵੀਰ ਆਪਣੇ ਹੁਣ ਐ, ਹੁਣ ਕਿੱਥੇ ਅਗਲਾ ਮਸੀਤ ਨੂੰ ਹੱਥ ਲਾਉਣ ਦਿੰਦਾ ਹਨਾ।
ਹਾਂ।
ਤੇ ਤੇ ਉਹਨਾਂ ਨੇ ਭਾਈ ਕੁੱਟਿਆ, ਕੁੱਟ ਕੱਟ ਖਾ ਕੇ ਆ ਗਿਆ ਘਰੇ, ਕੁੱਟ ਮਾਰ ਖਾ ਕੇ।
ਅੱਛਾ ਜੀ। ਅੱਛਾ ਜੀ।
ਉਹਨੇ ਕਿਹਾ ਵੀ ਆਹ ਤਾਂ ਮਾੜੀ ਹੋ ਗਈ।
ਹਾਂਜੀ।
ਉਹਨੇ ਕਿਹਾ ਵੀ ਹੁਣ ਬਾਪੂ ਨੇ ਕਿਹਾ ਸੀ ਘਰੇ, ਹੁਣ ਜਦੋਂ ਪੈਸੇ ਦੀ ਵੀ ਤੰਗੀ ਆ, ਸਾਰੇ ਪਾਸੇ ਤੰਗੀ ਆ, ਘਰੇ ਕਲੇਸ਼ ਰਹਿਣ ਲੱਗ ਗਿਆ।
ਹਾਂਜੀ।
ਘਰੇ ਘਰ ਵਾਲੀ ਨਾਲ ਕਲੇਸ਼ ਹੋਣ ਲੱਗ ਗਿਆ, ਰੋਟੀ ਪਾਣੀ ਕੋਲੋਂ ਤੰਗ ਹੋਇਆ। ਉਹ ਕਹਿੰਦੀ ਵੀ ਮੈਂ ਤੈਨੂੰ ਹੁਣ ਕਿੱਥੋਂ ਬਣਾ ਕੇ ਦੇਵਾਂ ਰੋਟੀਆਂ, ਜਦੋਂ ਘਰੇ ਕੁਛ ਹੈ ਹੀ ਨਹੀਂ, ਕੰਗਾਲ ਹੀ ਹੋ ਗਏ ਇੱਕ ਤਰ੍ਹਾਂ ਦੇ।
ਹਾਂਜੀ।
ਤੇ ਕਲੇਸ਼ ਰਹਿਣ ਲੱਗ ਗਿਆ। ਇੱਕ ਦਿਨ ਉਹ ਘਰ ਵਾਲੀ ਨੂੰ ਕੁੱਟਣ ਲੱਗ ਗਿਆ। ਉਹਨੇ ਕਿਹਾ ਵੀ ਬਾਪੂ ਨੇ ਕਿਹਾ ਵੀ ਕੁੱਟ, ਬੰਨ੍ਹ ਕੇ ਕੁੱਟੀ ਰੱਸੇ ਨਾਲ।
ਅੱਛਾ ਜੀ।
ਉਹਨੇ ਭਾਈ ਰੱਸੇ ਨਾਲ ਬੰਨ੍ਹ ਲਈ, ਨਿੰਮ ਨਾਲ ਬੰਨ੍ਹਤੀ, ਘਰੇ ਨਿੰਮ ਸੀਗਾ, ਨਿੰਮ ਨਾਲ ਬੰਨ੍ਹ ਕੇ ਰੱਸੇ ਨਾਲ ਕੁੱਟਣ ਲੱਗ ਗਿਆ।
ਹਾਂਜੀ। ਹਾਂਜੀ।
ਉਹ ਚੀਕਾ ਰੌਲੀ ਪਈ, ਆਂਢ ਗੁਆਂਢ ਸੁਣਿਓ, ਗੁਆਂਢੀਆਂ ਦੇ ਕਿਤੇ ਸਿਆਣਾ ਬੰਦਾ ਸੀ, ਉਹਨੂੰ ਕਿਤੇ ਸੁਣ ਗਈ ਵੀ ਉਹਨੇ ਕਿਹਾ ਵੀ ਚੱਲ ਦੇਖਦੇ ਹਾਂ ਜੇ ਕੀ ਗੱਲ ਹੈ ਵੀ ਇਹਨਾਂ ਦੇ ਘਰੇ ਤਾਂ ਕਦੇ ਇੱਦਾਂ ਹੋਇਆ ਨਹੀਂ, ਦੇਖਦੇ ਹਾਂ ਕੀ ਕਰਦੇ ਆ ਵੀ ਸੇਠ ਤਾਂ ਚੰਗੇ ਸੀ।
ਹਾਂਜੀ। ਹਾਂਜੀ।
ਪਰ ਜਦ ਗਿਆ ਸੇਠ ਸੇਠਾਂ ਦੇ ਘਰੇ ਗਿਆ, ਉਹ ਬੰਦਾ ਸਿਆਣਾ ਸੀ, ਉਹਨੂੰ ਕਹਿੰਦਾ ਵੀ ਕਿਉਂ ਕੁੱਟੀ ਜਾਂਦਾ, ਇਹਨੂੰ ਰੋਕ ਲਿਆ।
ਹਾਂਜੀ।
ਉਹ ਕਹਿੰਦਾ ਵੀ ਬਾਪੂ ਨੇ ਕਹਿੰਦਾ ਕੁੱਟੀ ਤਾਂ ਚੱਲ ਜਾਣਾ, ਤੂੰ ਬੰਨਿਆ ਕਿਉਂ ਇਹਨੂੰ?
ਹਾਂਜੀ।
ਕਹਿੰਦਾ ਬਾਪੂ ਨੇ ਕਿਹਾ ਸੀ ਵੀ ਜਦੋਂ ਕੁੱਟਣਾ ਹੈ ਜਨਾਨੀ ਨੂੰ ਤਾਂ ਰੱਸੇ ਨਾਲ ਬੰਨ੍ਹ ਕੇ ਕੁੱਟਣਾ।
ਅੱਛਾ ਜੀ।
ਉਹ ਕਹਿੰਦਾ ਇੱਦਾਂ ਨਹੀਂ ਬੰਨ੍ਹ ਕੇ ਕੁੱਟਣਾ, ਇਹਦਾ ਮਤਲਬ ਇਹ ਨਹੀਂ ਸੀ, ਤੂੰ ਗਲਤੀ ਕਰੀ ਜਾਂਦਾ ਸਾਰਾ।
ਹਾਂਜੀ। ਅੱਛਾ ਜੀ।
ਹਾਂ, ਕਹਿੰਦਾ ਹੋਰ ਕੀ ਕਿਉਂ ਕਰਨਾ ਕੀ? ਕਹਿੰਦਾ ਇਹਦਾ ਮਤਲਬ ਸੀ ਜਨਾਨੀ ਦੇ ਨਿੱਕਾ ਨਿਆਣਾ ਹੋ ਜਾਏ ਤਾਂ ਕੁੱਟ ਲਈਦਾ ਹੁੰਦਾ।
ਅੱਛਾ ਜੀ।
ਹਾਂ, ਫਿਰ ਉਹ ਬੱਝ ਜਾਂਦੀ ਹੈ, ਨਿਆਣੇ ਨੂੰ ਛੱਡ ਕੇ ਕਿਤੇ ਜਾਂਦੀ ਨਹੀਂ।
ਹਾਂ। ਹਾਂਜੀ।
ਉਹਦਾ ਇਹ ਮਤਲਬ ਸੀ, ਤੂੰ ਕਹਿੰਦਾ ਗਲਤ ਕਰ ਰਿਹਾ ਹੈ, ਐ ਨਹੀਂ ਕੁੱਟੀਦਾ।
ਹਾਂਜੀ।
ਕਹਿੰਦਾ ਕਹਿੰਦਾ ਚੱਲ ਇਹ ਤਾਂ ਚੱਲ ਗਲਤੀ ਹੋ ਗਈ ਹੁਣ ਮੈਥੋਂ,
ਹਾਂਜੀ।
ਹੁਣ ਮੈਂ ਤਾਂ ਕਹਿੰਦਾ ਵਿਹਲਾ ਹੋ ਗਿਆ, ਬਾਪੂ ਨੇ ਤਾਂ ਕਿਹਾ ਸੀਗਾ ਬਈ ਉਧਾਰ ਦੇਈ ਜਾਣਾ ਹੈਂ ਸਭ ਨੂੰ ਤੇ ਲੈਣ ਕਿਸੇ ਤੋਂ ਜਾਣਾ ਨਹੀਂ।
ਹਾਂਜੀ।
ਹੁਣ ਮੇਰੇ ਤਾਂ ਪੈਸੇ ਵੀ ਵਿਹਲੇ ਹੋ ਗਏ, ਬਾਪੂ ਦੀ ਤਾਂ ਮੇਰੀ ਉਹ ਵੀ, ਬਾਪੂ ਵੀ ਮੈਨੂੰ ਸਾਰੇ ਪੰਗੇ ਪਾ ਕੇ ਗਿਆ ਹੈ। ਕਹਿੰਦਾ ਹੈਂ, ਕਹਿੰਦਾ ਅੱਛਾ, ਕਹਿੰਦਾ ਕੀ ਬਾਪੂ ਕੀ ਪੰਗੇ ਪਾ ਕੇ ਗਿਆ?
ਅੱਛਾ ਜੀ।
ਕਹਿੰਦਾ ਪਹਿਲੀ ਗੱਲ ਤਾਂ ਇਹ ਹੋ ਗਈ, ਤੁਸੀਂ- ਹੁਣ ਮੈਂ ਜਨਾਨੀ ਕੁੱਟਤੀ, ਕਹਿੰਦਾ ਰੱਸੇ ਨਾਲ ਬੰਨ੍ਹ ਕੇ, ਇਹ ਤੁਸੀਂ ਮੈਨੂੰ ਚੱਲ ਦੱਸਤਾ, ਕਹਿੰਦਾ ਵੀ ਰੱਸੇ ਨਾਲ ਬੰਨ੍ਹ ਕੇ ਨਹੀਂ ਬੰਨ੍ਹਣੀ ਕੁੱਟੀ ਦੀ, ਮਤਲਬ ਜਦੋਂ ਨਿੱਕਾ ਨਿਆਣਾ ਹੋਵੇ ਤਾਂ ਹੁੰਦਾ ਵੀ ਉਹ ਬੱਝ ਜਾਂਦੀ ਹੈ ਨਾ।
ਅੱਛਾ। ਹਾਂਜੀ।
ਕਹਿੰਦਾ ਹੋਰ ਕੀ? ਕਹਿੰਦਾ ਇੱਕ ਬਾਪੂ ਕਹਿ ਗਿਆ ਵੀ ਸ਼ਾਮੇ ਸ਼ਾਮੇ ਜਾਣਾ ਦੁਕਾਨ ਤੇ ਤੇ ਸ਼ਾਮੇ ਸ਼ਾਮੇ ਆਉਣਾ, ਇਹ ਪੰਗਾ ਖੜਾ ਕਰ ਗਿਆ।
ਅੱਛਾ ਜੀ।
ਕਹਿੰਦਾ ਇੰਨਾ ਖਰਚਾ ਤਾਂ ਪਹਿਲਾਂ ਮੇਰਾ ਉਹ ਛਾਂ ਬਣਾਉਣ ਤੇ ਹੀ ਲੱਗ ਗਿਆ, ਬਾਪੂ ਕਰਾ ਗਿਆ।
ਅੱਛਾ ਜੀ।
ਕਹਿੰਦਾ ਅੱਛਾ, ਕਹਿੰਦਾ ਇਹਦਾ ਮਤਲਬ ਇਹ ਨਹੀਂ ਸੀ ਬਈ ਤੂੰ ਛਾਂ ਹੀ ਕਰ ਲਵੇਂ ਉੱਥੋਂ ਤੱਕ, ਆਹ ਸ਼ੈੱਡ ਪਾ ਲਵੇਂ, ਇੰਨੇ ਖਰਚੇ ਕਰ ਲਵੇਂ।
ਹਾਂਜੀ। ਅੱਛਾ।
ਕਹਿੰਦਾ ਇਹਦਾ ਮਤਲਬ ਸ਼ਾਮੇ ਸ਼ਾਮੇ ਦਾ ਮਤਲਬ ਜਾਣਾ ਸੀਗਾ ਵੀ ਸੂਰਜ ਚੜ੍ਹਨ ਤੋਂ ਪਹਿਲਾਂ ਸ਼ਾਮੇ ਸ਼ਾਮੇ ਤੂੰ ਚਲਾ ਜਾਣਾ, ਸੂਰਜ ਛਿਪਣ ਤੋਂ ਬਾਅਦ ਚ ਘਰੇ ਆਉਣਾ, ਤਾਂ ਕੰਮ ਚੱਲਦਾ ਬਿਜ਼ਨਸ।
ਓਕੇ, ਹਾਂਜੀ।
ਇਹ ਥੋੜ੍ਹਾ ਵੀ ਤੂੰ ਦੁਪਹਿਰੇ ਜਾਏਂਗਾ ਤਾਂ ਦੁਪਹਿਰੇ ਜਾਏਂਗਾ ਤਾਂ ਹਨਾ, ਤਾਂ ਕੰਮ ਚੱਲਦੇ ਹੁੰਦੇ।
ਹਾਂ ਹਾਂ,
ਜੇ ਸਵੇਰੇ ਟਾਈਮ ਨਾਲ ਜਾਓ ਤੇ ਰਾਤੀ ਲੇਟ ਆਓ, ਕੰਮ ਤਾਂ ਬਿਜ਼ਨਸ ਚੱਲਦੇ ਆ।
ਹਾਂਜੀ।
ਕਹਿੰਦਾ ਦੂਜੀ ਗੱਲ, ਕਹਿੰਦਾ ਬਾਪੂ ਕਹਿੰਦਾ ਵੀ ਜੇ ਘਰੇ ਪੈਸੇ ਦੀ ਤੰਗੀ ਆ, ਦੂਜੀ ਗੱਲ ਕਹਿੰਦਾ ਵੀ ਤੂੰ ਸਭ ਨੂੰ ਦੇਈ ਚੱਲੀ, ਕਹਿੰਦਾ ਮੋੜਨਾ ਨਹੀਂ ਕਿਸੇ ਨੂੰ।
ਹਾਂਜੀ।
ਮੈਂ ਕਿਸੇ ਨੂੰ ਮੋੜਿਆ ਨਹੀਂ, ਕਹਿੰਦਾ ਹੁਣ ਮੈਨੂੰ ਕੋਈ ਪੈਸੇ ਨਹੀਂ ਦੇਣ ਆਉਂਦਾ।
ਹਾਂਜੀ। ਤੇ ਘਰ ਕਿਤੇ ਜਾਂਦਾ ਨਹੀਂ?
ਹਾਂ ਹਾਂ ਘਰ ਮੈਂ ਕਿਸੇ ਦੇ, ਕਹਿੰਦਾ ਬਾਪੂ ਦਾ ਇਹ ਮਤਲਬ ਥੋੜ੍ਹਾ ਹੀ, ਤੂੰ ਗੱਲ ਬਾਪੂ ਦੀ ਸਮਝਿਆ ਹੀ ਨਹੀਂ।
ਹਾਂ।
ਕਹਿੰਦਾ ਬਾਪੂ ਨੇ ਇਹ ਕਿਹਾ ਸੀ ਵੀ ਕਿਸੇ ਨੂੰ ਮੋੜਨਾ ਨਹੀਂ, ਪਰ ਇਹ ਇਹ ਤਾਂ ਨਹੀਂ ਕਿਹਾ ਵੀ ਤੂੰ ਅਗਲੇ ਦੇ ਪ੍ਰੂਫ ਨਹੀਂ ਰੱਖਣੇ। ਕਹਿੰਦਾ ਇਹ ਤਾਂ ਮਤਲਬ ਹੁੰਦਾ ਵੀ ਤੂੰ ਕਿਸੇ ਦਾ ਕੋਈ ਪ੍ਰੂਫ ਰੱਖ, ਕਿਸੇ ਦਾ ਕੋਈ ਮਤਲਬ ਕੋਈ ਜ਼ਮੀਨ ਦੇ ਕਾਗਜ਼ ਰੱਖ ਜਾਂ ਕਿਸੇ ਦਾ ਕੋਈ ਟੂਮਾ ਰੱਖ, ਗਹਿਣੇ ਕੋਈ ਚੀਜ਼ ਰੱਖ, ਉਹਦੀ ਥਾਂ ਤੇ ਉਹਨੂੰ ਪੈਸੇ ਦੇ, ਉਹਨੂੰ ਮੋੜਨਾ ਨਹੀਂ ਹੈ, ਪਰ ਉਹਦੀ ਥਾਂ ਤੇ ਕੁਛ ਰੱਖ ਤਾਂ ਸਹੀ ਨਾ ਵੀ ਅਗਲਾ ਵਾਪਸ ਤਾਂ ਤੂੰ ਪੈਸੇ ਦੇਣ ਆਵੇ।
ਹਾਂਜੀ। ਹਾਂਜੀ।
ਜੇ ਤੂੰ ਕੋਈ ਪ੍ਰੂਫ ਹੀ ਨਹੀਂ ਰੱਖਿਆ, ਕੋਈ ਲੈਣਾ ਦੇਣਾ ਨਹੀਂ, ਤੇ ਫਿਰ ਤੈਨੂੰ ਪੈਸੇ ਕੌਣ ਦੇਣ ਆਊਗਾ?
ਹਾਂ। ਅੱਛਾ ਜੀ।
ਉਹ ਕਹਿੰਦਾ ਵੀ ਬਾਪੂ ਦਾ ਕਹਿ- ਮਤਲਬ ਸੀ ਕਿਸੇ ਨੂੰ ਮੋੜਨਾ ਨਹੀਂ, ਪਰ ਇਹ ਵੀ ਤਾਂ ਨਾਲ ਹੁੰਦਾ ਨਾ ਵੀ ਤੂੰ ਲਿਖ ਲਿਖਾ ਵੀ ਕਰ ਕੁਛ।
ਹਾਂਜੀ।
ਉਹ ਕਹਿੰਦਾ ਠੀਕ ਹੈ। ਕਹਿੰਦਾ ਦੂ ਤੀਜੀ ਗੱਲ, ਕਹਿੰਦਾ ਮੈਨੂੰ ਮੁਸਲਮਾਨ ਵੀਰਾਂ ਤੋਂ ਕਟਾਤਾ, ਕਹਿੰਦਾ ਵੀ ਤੂੰ ਜਦੋਂ ਚ- ਹੋਇਆ ਵੀ ਚਾਰ ਵਜੇ ਮਸੀਤ ਦਾ ਬਨੇਰਾ ਪੱਟ ਲਈ।
ਹਾਂ।
ਹੈਂ, ਤੇ ਮਸੀਤ ਦਾ ਬਨੇਰਾ ਪੱਟਣ ਦਾ ਕੀ ਮਤਲਬ ਹੋਇਆ? ਕਹਿੰਦਾ ਕਹਿੰਦਾ ਕਿੰਨੇ ਵਜੇ ਕਿਹਾ? ਕਹਿੰਦਾ ਚਾਰ ਵਜੇ। ਕਹਿੰਦਾ ਠੀਕ ਹੈ, ਫਿਰ ਚਾਰ ਵੱਜਣ ਦੇ ਤੂੰ। ਫਿਰ ਜਦੋਂ ਸ਼ਾਮ ਦੇ ਚਾਰ ਵਜੇ ਪਰਛਾਵਾਂ ਢਲਕ ਉਹਦੇ ਵਿਹੜੇ 'ਚ ਆ ਗਿਆ ਮਸੀਤ ਦਾ, ਉਹ ਜਿਹੜਾ ਬਨੇਰੇ ਦੀ ਸ਼ੈਡੋ ਪੈਂਦੀ ਸੀ ਉਹ ਉਹਦੇ ਵਿਹੜੇ 'ਚ ਪੈਂਦੀ ਸੀ।
ਅੱਛਾ ਜੀ। ਹਾਂਜੀ। ਹਾਂਜੀ।
ਕਹਿੰਦਾ ਇੱਥੋਂ ਪੱਟ ਚਾਰ ਵਜੇ।
ਅੱਛਾ ਜੀ।
ਉਹਦਾ ਵਿਹੜਾ ਜਦੋਂ ਪੱਟਿਆ, ਉੱਥੋਂ ਭਰਿਆ ਹੋਇਆ ਗਾਗਰ ਨਿਕਲੀ ਟੂਮਾਂ ਦੀ, ਗਹਿਣਿਆਂ ਦੀ।
ਹਾਂਜੀ।
ਉਹ ਮਾਲਾਮਾਲ ਹੋ ਗਿਆ ਫਿਰ।
ਹਾਂਜੀ।
ਕਹਿੰਦਾ ਆਹ ਚਾਰ ਵਜੇ ਪੱਟਣ ਨੂੰ ਕਿਹਾ ਸੀ ਬਾਪੂ ਨੇ ਤੈਨੂੰ, ਤੂੰ ਜਾ ਕੇ ਮਸੀਤ ਹੀ ਢੋਣ ਬਹਿ ਗਿਆ ਤੇ ਕੁੱਟ ਤਾਂ ਖਾਣੀ ਸੀ। ਕਹਿੰਦਾ ਹੈਂ?
ਅੱਛਾ ਜੀ।
ਇਹ ਸੀਗੀਆਂ ਬਾਪੂ ਦੀਆਂ ਗੱਲਾਂ ਚਾਰ।
ਚਾਰ ਗੱਲਾਂ।
ਚੱਲ ਇੰਨਾ ਕੁ ਫਿਰ ਕਾਮਯਾਬ ਹੋ ਗਿਆ, ਗਾਂਹ ਨੂੰ ਅਕਲ ਆ ਗਈ, ਸਿਆਣਾ ਬੰਦਾ ਨੂੰ ਦੱਸ ਗਿਆ, ਫਿਰ ਉਹਨੇ ਆਪਦਾ ਬਿਜ਼ਨਸ ਦੁਬਾਰਾ ਸ਼ੁਰੂ ਕੀਤਾ। ਇੰਨੀ ਕੁ ਗੱਲ ਸੀ।
ਹਾਂਜੀ। ਅੱਛਾ ਜੀ।